ਜਦ ਦੁਕਾਨਾਂ ਬਣੀਆਂ ਉਸ ਟਾਈਮ ਕੀ ਪਤਾ ਕੌਣ ਸੀ ਇਹ ਪੰਜਾਬ ਹੁਣ ਕੀ ਕਸੂਰ ਜਿਹੜੇ ਇਸ ਟਾਈਮ ਇੰਸਪੈਕਟਰ ਆ, ਏ ਟੀ ਪੀ ਆ, ਇਹਨਾਂ ਦਾ ਕੀ ਕਸੂਰ?
ਹੁਣ ਜਿਹੜੇ ਹੈ ਸਮਾਂ ਤਾਂ ਗਲਤ ਨੀਤੀ ਦਾ ਚੱਲੀ ਆ ਰਹੀ ਨਾ ਜੀ। ਤੇ ਸਰ ਜਿਹੜੀ ਹੁਣ
ਇਹ ਪੰਜਾਹ ਪੰਜਾਹ ਸਾਲ ਪੁਰਾਣੀਆਂ ਦੁਕਾਨਾਂ ਤੁਹਾਨੂੰ ਦੱਸ ਰਹੇ ਇੰਦਰ ਅਗਰਵਾਲ ਜੀ।
ਤੇ ਜਿਨ੍ਹਾਂ ਦੀ ਪੰਜਾਹ ਪੰਜਾਹ ਸਾਲ ਤੋਂ ਚੱਲਦੀ ਰੋਟੀ ਇੱਕੋਦਮ ਬੰਦ ਹੋਣੀ ਹੈ।
ਕੋਈ ਉਹ ਤਾਂ ਰਿਟਾਇਰ ਹੋ ਕੇ ਘਰਾਂ 'ਚ ਬਹਿ ਗਏ। ਹੁਣ ਆਪਾਂ ਰੋਟੀ ਕੋਈ ਨੀ, ਪਰਸੋਂ ਦੀ ਤਰੀਕ ਆ, ਦੋ ਦਿਨ ਦੀ ਗੱਲ ਹੈ।
ਨਹੀਂ ਨਹੀਂ, ਜਿਨ੍ਹਾਂ ਦੀ ਹੁਣ ਰੋਟੀ ਬੰਦ ਹੋ ਗਈ ਪੰਜਾਹ ਸਾਲਾਂ ਦੁਕਾਨਾਂ ਦੀ। ਸਰ ਤੁਹਾਡੇ ਵੱਲੋਂ ਆਸ਼ਵਾਸਨ ਆ ਹਾਈ ਕੋਰਟ ਤੋਂ, ਤੁਸੀਂ ਹਾਈ ਕੋਰਟ ਦੇ ਕੀ ਤੁਸੀਂ ਜੱਜਮੈਂਟ ਤੋਂ ਉੱਪਰ ਜਾਓਗੇ ਜੇ ਹਾਈ ਕੋਰਟ ਕਹੋਗੇ ਨਹੀਂ ਖੋਲ੍ਹਣੀ ਹੈ?
ਉਹ ਨਹੀਂ, ਅਸੀਂ ਕਦੋਂ ਕਹਿੰਦੇ? ਅਸੀਂ ਕਹਿੰਦੇ ਜੋ ਹਾਈ ਕੋਰਟ ਦਾ ਫੈਸਲਾ ਹੋਊਗਾ ਉਹ ਅਸੀਂ ਲਾਗੂ ਕਰਾਂਗੇ, ਇਹ ਕਹਿ ਰਹੇ ਹਾਂ।
ਫਿਰ ਉਹੀ ਲਾਗੂ ਹੋਏਗਾ ਨਾ। ਮੈਂ ਤੁਹਾਨੂੰ ਉਹੀ ਕਹਿ ਰਿਹਾ ਵੀ ਜਿੰਨੀ ਦੇਰ ਦੁਕਾਨਾਂ ਬੰਦ ਰਹਿਣਗੀਆਂ ਕਿ ਉਹ ਉਹਨਾਂ ਦਾ ਕੋਈ ਵਿਚਾਰਿਆਂ ਦਾ ਹਿੱਲਾ ਹੋਊਗਾ?
ਹਾਂ,
ਉਹ ਰੋਟੀ ਕਿੱਥੋਂ ਖਾਣਗੇ ਇੰਨੇ ਦੇਰਾਂ ਦੇ?
ਨਹੀਂ ਇਹ ਤਾਂ ਹੁਣ ਉਹਨਾਂ ਨੂੰ ਪਤਾ ਜੀ ਕਿਹਨਾਂ ਨੇ ਸ਼ਿਕਾਇਤਾਂ ਕੀਤੀਆਂ, ਆਪਸ 'ਚ ਲੜੇ ਆ, ਉਹਨਾਂ ਨੇ ਬੰਦ ਕਰਾਈਆਂ।
ਸਰ, ਤੁਸੀਂ ਕਿਤੇ ਨਾ ਕਿਤੇ ਸਰ ਕਿਤੇ ਨਾ ਕਿਤੇ ਦੇਖਦੇ ਹੋ ਜਿੱਥੇ ਜਿਹੜਾ ਮੰਜੀਆਂ ਵਾਲੇ ਦੁਕਾਨਾਂ ਬੰਦ ਹੋਣ ਦੇ ਕਾਰਨ ਸਾਰਿਆਂ ਨੂੰ ਇਹ ਖਾਮਿਆਜਾ ਭੁਗਤਣਾ ਪੈ ਰਿਹਾ, ਕਿਤੇ ਨਾ ਕਿਤੇ ਇਹ ਮੰਜੀਆਂ ਵਾਲੇ ਦੀ ਗਲਤੀ ਹੋ ਸਕਦੀ ਹੈ।
ਉਹ ਉਹ ਦੁਕਾਨਦਾਰਾਂ ਨੇ ਅੱਗੇ ਵੀ ਕਹਿ ਤਾ
ਬਿਲਕੁਲ ਉਹਦੀ ਹੈ ਗਲਤੀ,
ਤੇ ਉਹਦੀ ਗਲਤੀ ਉਹਦੀ
ਮੰਜਿਆਂ ਵਾਲਿਆਂ ਦੀ
ਉਹਦੀ
ਹੈ ਜੀ,
ਜੀ,
ਹੈ
ਭੁਗਤਦੇ ਸਾਰੇ ਪਏ।
ਮੰਜਿਆਂ, ਇੱਕ ਮਿੰਟ ਮੈਂ ਦੱਸਦਾ ਜੀ, ਮੰਜਿਆਂ ਵਾਲਿਆਂ ਦੀਆਂ ਦੁਕਾਨਾਂ ਹੈਗੀਆਂ।
ਅਸੀਂ ਤਾਂ ਹੀ ਆ,
ਗਲਤੀ ਉਹਦੀ ਹੈ
ਅਸੀਂ ਤਾਂ ਹੀ ਬੈਠੇ ਹਾਂ ਇੱਥੇ ਆ ਕੇ, ਤਾਂ ਹੀ ਕਹਿ ਰਹੇ ਹਾਂ ਵੀ ਕਿਸੇ ਨਾਲ ਨਜਾਇਜ਼ ਨਾ ਹੋਵੇ।
ਕਿ
ਜਿਨ੍ਹਾਂ ਦੀ ਲੜਾਈ ਆ ਉਹ ਭੁਗਤੇ, ਜਿਹਨੇ ਨਜਾਇਜ਼ ਹੁਣ ਦੁਕਾਨਾਂ ਬਾਅਦ 'ਚ ਬਣੀਆਂ ਉਹਨਾਂ ਦੀਆਂ ਉਹ ਭੁਗਤਣ, ਜਿਨ੍ਹਾਂ ਦੀਆਂ ਪਹਿਲਾਂ ਬਣੀਆਂ ਹੋਈਆਂ ਉਹਨਾਂ ਨੂੰ ਜੇ ਰਾਹਤ ਮਿਲਦੀ ਆ ਤੇ ਰਾਹਤ ਦੇਵਾਂਗੇ, ਜੋ ਕੋਰਟ ਦਾ ਫੈਸਲਾ ਹੋਊਗਾ ਉਹ 'ਤੇ ਅਸੀਂ ਲਾਗੂ ਕਰਾਂਗੇ।
ਸਰ ਹੁਣ ਸਰ ਹੁਣ ਦੁਕਾਨਦਾਰ ਤੁਹਾਡੇ ਕੋਲ ਇਕੱਠੇ ਹੋ ਕੇ ਆਏ ਨੇ, ਉਹਨਾਂ ਨੂੰ ਕੀ ਆਸ਼ਵਾਸਨ ਦਿੱਤਾ ਗਿਆ ਤੁਹਾਡੇ ਵੱਲੋਂ?
ਅਸੀਂ ਸਵੇਰੇ ਵੀ ਬੈਠੇ ਹਾਂ, ਜ਼ੋਨਲ ਕਮਿਸ਼ਨਰ ਸੀਗੇ ਸਾਰੇ, ਸਾਡੇ ਕੋਲ ਮੱਤ ਨੰਬਰ ਹੈਗੀ ਆ। ਅਸੀਂ ਐਮ ਟੀ ਪੀ ਅਤੇ ਇੰਸਪੈਕਟਰ ਸਾਰਿਆਂ ਦੀ ਡਿਊਟੀ ਲਾਈ ਆ। ਉਹ ਮੱਤ ਨੰਬਰ ਕਿਹੜੇ ਆਰਡਰ ਆ ਉਹ ਅਸੀਂ ਕਢਾ ਰਹੇ ਹਾਂ। ਉਹ 'ਚ ਜੋ ਹੋਊਗਾ ਉਹਦੇ ਹਿਸਾਬ ਨਾਲ ਅਸੀਂ ਪਰਸੋਂ ਕੇਸ ਤਿਆਰ ਕਰਕੇ ਅਸੀਂ ਆਪਣੇ ਲਾਅ ਅਫਸਰ ਅਸ਼ੋਕ ਬਜਾਜ ਜੀ ਉਹ ਕਾਰਪੋਰੇਸ਼ਨ ਵੱਲੋਂ ਕੇਸ ਤਿਆਰ ਕਰਕੇ ਜਵਾਬ ਦੇਣਗੇ।
ਠੀਕ ਠੀਕ ਹੈ ਜੀ, ਠੀਕ ਹੈ।
ਮੈਂ ਇੰਦਰ ਅਗਰਵਾਲ, ਪਹਿਲਾਂ ਮੈਂ ਕਾਉਂਸਲਰ ਸੀ, ਹੁਣ ਮੇਰੀ ਮਿਸਿਜ਼ ਕਾਉਂਸਲਰ ਹੈ।
ਜੀ।
ਕੱਲ੍ਹ ਪਰਸੋਂ ਪਤਾ ਲੱਗਿਆ ਕਿ ਕੁਝ ਦੁਕਾਨਦਾਰਾਂ ਨੂੰ ਇੱਥੇ ਨੋਟਿਸ ਇਸ਼ੂ ਹੋਏ ਹੈ ਕਿ ਉਹ ਆਪਣੇ ਦੁਕਾਨ ਹੋਣ ਦੇ ਵਜੂਦ ਦੇ ਜਵਾਬ ਲੈ ਕੇ ਕਾਰਪੋਰੇਸ਼ਨ ਦੇ ਕੋਲ ਆਉਣ। ਤਾਂ ਕੋਖ ਕੀਤੀ, ਪਤਾ ਲੱਗਿਆ ਕਿ ਹਾਈ ਕੋਰਟ ਨੇ ਆਰਡਰ ਇਸ਼ੂ ਕੀਤਾ ਨਗਰ ਨਿਗਮ ਨੂੰ ਕਿ ਉਹ ਇਲਾਕੇ ਦਾ ਸਰਵੇ ਕਰਕੇ ਸਾਨੂੰ ਜਿਹੜਾ ਹੈ ਰੈਜ਼ੀਡੈਂਸ਼ੀਅਲ ਰਿਹਾਇਸ਼ੀ ਇਲਾਕੇ ਵਿੱਚ ਦੁਕਾਨਾਂ ਦਾ ਇੱਕ ਉਹ ਸਰਵੇ ਕਰਨ। ਇਹ ਜਿਹੜੀ ਬੀ ਜ਼ੋਨ ਰੋਡ ਹੈ, ਨਗਰ ਨਿਗਮ ਦੇ ਸਾਹਮਣੇ ਬਣੀ ਹੋਈ ਹੈ ਚਾਲੀ ਫੁੱਟੀ ਰੋਡ, ਔਰ ਪੰਜਾਹ ਸਾਲ ਤੋਂ ਪੁਰਾਣੀ ਰੋਡ ਹੈ। ਉੱਨੀ ਸੌ ਸੱਤਰ ਦੀਆਂ ਅਠਾਹਠ ਦੀਆਂ ਦੁਕਾਨਾਂ ਵੀ ਇੱਥੇ ਮੌਜੂਦ ਨੇ, ਜਦੋਂ ਕਿ ਉਦੋਂ ਪੀ ਐਮ ਸੀ ਐਕਟ ਉੱਨੀ ਸੌ ਛਿਹੱਤਰ ਵੀ ਲਾਗੂ ਨਹੀਂ ਹੋਇਆ ਸੀ, ਜਦੋਂ ਮਿਊਨਿਸਪਲ ਕਾਰਪੋਰੇਸ਼ਨ ਐਕਟ ਉੱਨੀ ਸੌ ਛਿਹੱਤਰ ਤੋਂ ਵੀ ਪਹਿਲਾਂ ਦੀ ਦੁਕਾਨਾਂ ਇੱਥੇ ਹੈਗੀਆਂ। ਔਰ ਨਗਰ ਨਿਗਮ ਉਹਨਾਂ ਨੂੰ ਕਮਰਸ਼ੀਅਲ ਅਕਾਊਂਟ ਕਰਦਾ, ਕਮਰਸ਼ੀਅਲ ਟੈਕਸ ਲੈਂਦਾ, ਕਮਰਸ਼ੀਅਲ ਪ੍ਰੋਪਰਟੀ ਟੈਕਸ ਲੈਂਦਾ, ਕਮਰਸ਼ੀਅਲ ਪਾਣੀ ਲੈਂਦਾ, ਟ੍ਰੇਡ ਲਾਇਸੈਂਸ ਜਾਰੀ ਕਰਦਾ ਹੈ।
ਤਾਂ ਅੱਜ ਉਹਨਾਂ ਨੂੰ ਅਸੀਂ ਇੱਕਦਮ ਪੰਜਾਹ ਸਾਲ ਬਾਅਦ ਕਹਿ ਦਈਏ ਕਿ ਹਾਈ ਕੋਰਟ ਦਾ ਆਰਡਰ ਆਇਆ ਹੈ। ਨਿੱਕੇ ਨਿੱਕੇ ਦੁਕਾਨਦਾਰ ਹੈ, ਕੋਈ ਸੁਨਿਆਰਾ ਹੈ, ਕੋਈ ਗੋਲਡਸਮਿਥ ਹੈ, ਕੋਈ ਤਰਖਾਣ ਦਾ ਕੰਮ ਕਰਦਾ ਹੈ, ਕੋਈ ਮੋਬਾਈਲਾਂ ਦਾ ਅਸੈਸਰੀ ਵੇਚਦਾ ਹੈ। ਛੋਟੀ ਛੋਟੀ ਦੁਕਾਨਾਂ ਹੈ, ਆਪਣੀ ਰੋਟੀ ਰੋਜੀ ਕਮਾ ਰਹੇ ਹੈ। ਅੱਜ ਉਹਨੇ ਰੋਟੀ ਰੋਜੀ ਨੂੰ ਖਤਰਾ ਪੈਦਾ ਹੋਇਆ ਹੈ। ਉਹਦੇ ਪਿੱਛੇ ਮਾਨਯੋਗ ਹਾਈ ਕੋਰਟ ਨੇ ਜੋ ਆਰਡਰ ਹੈ, ਉਹ ਉਹ ਇੱਕ ਵਜ੍ਹਾ ਬਣਿਆ ਜਿਹਨੂੰ ਅਸੀਂ ਪ੍ਰਾਸ਼ਰ ਸਾਹਿਬ ਅੱਗੇ ਔਰ ਐਮ ਐਲ ਏ ਸਾਹਿਬ ਅੱਗੇ ਰੱਖਿਆ। ਔਰ ਅੱਜ ਕਾਰਵਾਈ ਹੋਣ ਲੱਗੀ ਸੀਗੀ ਤਾਂ ਅਸੀਂ ਸਾਰਿਆਂ ਨੇ ਉਹਨਾਂ ਨੂੰ ਰੋਕਿਆ ਵੀ ਸਾਡੇ ਕੋਲ ਟਾਈਮ ਹੈ, ਅਸੀਂ ਸਵੇਰੇ ਚੌਂਹਠ ਦੇ ਚੌਂਹਠ ਦੁਕਾਨਦਾਰ ਕਮਿਸ਼ਨਰ ਸਾਹਿਬ ਨੂੰ ਆਪਣਾ ਜਵਾਬ ਦੇਵਾਂਗੇ, ਆਪਣੀ ਦੁਕਾਨਾਂ ਦੇ ਹੋਂਦ ਦਾ ਸਬੂਤ ਦੇਵਾਂਗੇ ਅਤੇ ਸਾਨੂੰ ਉਦੋਂ ਤੱਕ ਰਾਹਤ ਦਿੱਤੀ ਜਾਵੇ। ਤਾਂ ਹਾਲੇ ਫਿਲਹਾਲ ਸੀਲਾਂ ਰੁਕ ਗਈਆਂ, ਜੇ ਲੋੜ ਪਈ ਤਾਂ ਅਸੀਂ ਸਾਰੇ ਦੁਕਾਨਦਾਰਾਂ ਨੂੰ ਲੈ ਕੇ ਹਾਈ ਕੋਰਟ ਵੀ ਜਾਵਾਂਗੇ।
ਇਹ ਸਰ
ਕੌਂਸਲਰ ਸਾਹਿਬ, ਕਿੰਨੀਆਂ ਦੁਕਾਨਾਂ ਸੀਲ ਕਰ ਦਿੱਤੀਆਂ ਗਈਆਂ ਹੁਣ?
ਚੌਂਹਠ ਦੁਕਾਨਾਂ ਨੂੰ ਨੋਟਿਸ ਇਸ਼ੂ ਹੋਏ ਹੈ, ਚਾਰ ਪੰਜ ਨੂੰ ਸੀਲ ਕੀਤਾ ਗਿਆ।
ਇਹ ਅਨਫੋਰਚੂਨੇਟਲੀ ਆਇਆ ਕੱਲ੍ਹ ਹੀ ਆਰਡਰ।
ਇਹ ਸਾਹਮਣੇ ਬਾਹਰ ਇੱਕ ਮੰਜਿਆਂ ਦੀ ਦੁਕਾਨ ਹੈ, ਉਹਦਾ ਕਿਤੇ ਮਿਸਟਰ ਪੰਕਜ ਮਲਹੋਤਰਾ ਹੈ, ਉਹਨਾਂ ਦੇ ਨਾਲ ਕੋਈ ਡਿਸਪਿਊਟ ਪੈਦਾ ਹੋਇਆ, ਉਹਨਾਂ ਨੇ ਹਾਈ ਕੋਰਟ ਦੀ ਰਿਟ ਲਗਾਈ ਔਰ ਰਿਟ ਲਗਾ ਕੇ ਸਾਡੇ ਉਹ ਮੰਜਿਆਂ ਵਾਲੇ ਨੇ ਇੱਕ ਬੜੀ ਵੱਡੀ ਗਲਤੀ ਕਰ ਦਿੱਤੀ ਕਿ ਉਹਨਾਂ ਦੇ ਵਕੀਲ ਸਾਹਿਬ ਨੇ ਇਹ ਕਹਿ ਦਿੱਤਾ ਕਿ ਸਾਡੀਆਂ ਦੋ ਤਾਂ ਸੀਲ ਕਰ ਦਿੱਤੀਆਂ, ਬਾਕੀ ਛੱਡ ਦਿੱਤੀਆਂ।
ਜੀ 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 ਜੀ
ਇਹ ਉਹਦਾ ਜਵਾਬ ਬਹੁਤ ਗਲਤ ਸੀਗਾ ਵੀ ਉਹ ਤਾਂ ਸੰਕਟ 'ਚ ਆਇਆ ਆਇਆ ਸੀ, ਉਹਨੇ ਬਾਕੀ ਦੇ ਦੁਕਾਨਦਾਰਾਂ ਨੂੰ ਨਾਲ ਲੈ ਲਿਆ।
ਜੀ ਜੀ ਹਾਈ ਕੋਰਟ ਵੱਲੋਂ ਕੀ ਅਹ, ਹੈਗੀ ਹੈ ਪ੍ਰੋਸਪੈਕਟ ਕੀ ਹੈ?
ਇਹ ਕਾਰਨ ਹੋਏ।
ਸਾਰੀਆਂ ਦੁਕਾਨਾਂ ਇਹ ਕਮਰਸ਼ੀਅਲ ਨਹੀਂ ਬਣ ਸਕਦੀਆਂ?
ਹਾਈ ਕੋ ਹਾਂ ਹਾਈ ਕਿਉਂਕਿ ਇਹ ਟੀਪੀ ਸਕੀਮ ਸੀਗੀ ਇੱਥੇ ਜਿਹੜੀ ਉੱਨੀ ਸੌ ਚੁਰਾਨਵੇਂ ਪਚਾਨਵੇਂ ਵਿੱਚ ਆਈ ਸੀ ਸ਼ਾਇਦ, ਹਾਂਜੀ।
ਜੀ ਜੀ
ਲੇਕਿਨ ਉਹਦੇ ਬਾਰੇ ਵੀ ਸਾਡੇ ਐਕਸ ਕਾਉਂਸਲਰ, ਸਾਬਕਾ ਕਾਉਂਸਲਰ ਪ੍ਰਾਣਨਾਥ ਭਾਟੀਆ ਜੀ ਮੱਤਾ ਲੈ ਕੇ ਆਏ ਸੀ।
ਜੀ
ਉੱਨੀ ਸੌ ਨੜਿਨਵੇਂ ਵਿੱਚ ਮਾਨਯੋਗ ਗਵਰਨਰ, ਉਸ ਵੇਲੇ ਦੇ ਪੰਜਾਬ ਦੇ ਗਵਰਨਰ ਸਾਹਿਬ ਨੇ ਇਹ ਆਰਡਰ ਜਾਰੀ ਕੀਤਾ ਸੀ ਕਿ ਇਸ ਟੀਪੀ ਸਕੀਮ ਨੂੰ ਸੋਧਿਆ ਜਾਵੇ।
ਜੀ
ਉਹ ਤੋਂ ਬਾਅਦ ਮੈਂ ਵੀ ਬਾਰ-ਬਾਰ ਸਮੇਂ 'ਤੇ ਦੋ ਹਜ਼ਾਰ ਬਾਰਾਂ 'ਚ, ਦੋ ਹਜ਼ਾਰ ਚੌਦਾਂ 'ਚ ਮੱਤੇ ਲੈ ਕੇ ਆਇਆ, ਹਾਊਸ ਦੇ ਵਿੱਚੋਂ ਮੱਤੇ ਪਾਸ ਹੋਏ, ਪੰਜਾਬ ਸਰਕਾਰ ਨੂੰ ਭੇਜੇ ਗਏ। ਪੰਜਾਬ ਸਰਕਾਰ ਨੇ ਉਹਦੇ ਬਾਰੇ ਕੁਛ ਹਦਾਇਤਾਂ ਵੀ ਜਾਰੀ ਕੀਤੀਆਂ, ਲੇਕਿਨ ਉਹ ਹਾਲੇ ਤੱਕ ਅਮਲ ਨਹੀਂ ਹੋਈਆਂ। ਪਰਾਸ਼ਰ ਸਾਹਿਬ ਨੇ ਔਰ ਇਹ ਔਰ ਜ਼ੋਨਲ ਕਮਿਸ਼ਨਰ ਨੇ, ਸਾਡੇ ਨੀਰਜ ਜੈਨ ਜੀ ਨੇ ਆਪਣੇ ਅਫਸਰਾਂ ਨੂੰ ਕਿਹਾ ਕਿ ਉਹ ਨੋਟੀਫਿਕੇਸ਼ਨ ਦੀ ਕਾਪੀ ਕੱਢ ਕੇ, ਅਸ਼ੋਕ ਜੈਨ ਜੀ ਸਾਡੇ ਲਾਅ ਐਕਸਪਰਟ ਹੈ, ਉਹਨਾਂ ਨਾਲ ਡਿਸਕਸ ਕਰੋ ਤਾਂ ਅਸੀਂ ਪ੍ਰੋਪਰ ਜਵਾਬ ਹਾਈ ਕੋਰਟ ਦੇ ਸਕੀਏ ਔਰ ਇਹਨਾਂ ਦੁਕਾਨਦਾਰਾਂ ਨੂੰ ਬਚਾ ਸਕੀਏ।
ਸਰ, ਪਰ ਕਿਤੇ ਨਾ ਕਿਤੇ ਫਿਰ ਕਾਰਪੋਰੇਸ਼ਨ ਹੁਣ ਆਪਣੇ ਆਪ ਨੂੰ ਬਚਾ ਰਹੀ ਹੈ। ਗਲਤੀ ਤਾਂ ਇਹਨਾਂ ਦੀ ਵੀ ਹੈ, ਜੇ ਪਹਿਲਾਂ ਹੀ ਜੇ ਨਹੀਂ ਉਸ ਸਕੀਮ ਦੇ ਅੰਦਰ ਆ ਤੇ ਹੁਣ ਜਦੋਂ ਰੋਜ਼ਗਾਰ ਚੱਲ ਪਏ, ਹੁਣ ਇੱਕੋ ਦਮ ਉਹਨਾਂ ਕਰਾਂਗੇ।
ਨਹੀਂ, ਇਹ ਹੈਗੀ ਹੈ ਕਿਉਂਕਿ ਦੋ ਦੋ ਹਜ਼ਾਰ ਅੱਠ ਦੇ ਵਿੱਚ ਮਾਸਟਰ ਪਲਾਨ ਲਾਗੂ ਹੋਇਆ ਸੀਗਾ, ਉਹ ਮਾਸਟਰ ਪਲਾਨ ਲਿੰਗਰ ਔਨ ਕਰ ਦਿੱਤਾ ਗਿਆ ਕਿ ਉਹਦੀ ਹਲੇ ਵਾਇਬਿਲਿਟੀ ਨਹੀਂ ਬਣੀ ਜਾਂ ਉਹਦਾ ਕੰਸੈਸਸ ਨਹੀਂ ਬਣਿਆ ਉਹ।
ਫਿਰ ਇਹਦਾ ਮਤਲਬ ਆਪਣੇ ਗੱਲ ਦਾ ਫੰਡਾ ਹੁਣ ਲਾਹਣ ਲਈ। ਜੀ ਜੀ ਜੀ।
ਕੀ ਕਹਿਣਾ ਚਾਹੋਗੇ? ਇਲਾਕਾ ਤੁਹਾਡਾ ਪੈਂਦਾ ਕੀ ਗੱਲਬਾਤ ਕੀ ਹੋਈ ਜਿਹੜੀ ਇੰਨਾ?
ਕੁਛ ਨਹੀਂ, ਇਹ ਕੁਛ ਦੁਕਾਨਾਂ ਸੀ ਕਿਸੇ ਦਾ, ਦੋ ਕੁ ਦੁਕਾਨਦਾਰ ਇੱਥੇ ਜਿਨ੍ਹਾਂ ਦਾ ਰੌਲਾ ਚੱਲਦਾ ਪਿਆ ਅਤੇ ਉਹ ਕਿਸੇ ਨੇ ਪਰਸਨਲ ਰੰਜਿਸ਼ ਕੱਢਣ ਦੇ ਕਾਰਨ ਇੱਥੇ ਹੋਰ ਦੁਕਾਨਦਾਰਾਂ ਦੇ ਵੀ ਖਿਲਾਫ ਹੈ ਜਿਹੜੀ ਉਹ ਪਟੀਸ਼ਨ ਪਾਤੀ ਆ। ਅਤੇ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਅਨੁਸਾਰ ਜੋ ਕਾਰਪੋਰੇਸ਼ਨ ਸੀ ਇੱਥੇ ਕੰਮ ਕਰ ਰਹੀ ਸੀ, ਪਰ ਅਸੀਂ ਉਹਨਾਂ ਨੂੰ ਕਿਹਾ ਕਿ ਇਹਦੀ ਟੀਪੀ ਸਕੀਮ ਹੈ ਜਿਹੜੀ ਉੱਨੀ ਸੌ ਨੜਿਨਵੇਂ ਵਿੱਚ ਜਿਹੜੇ ਇੱਥੋਂ ਦੇ ਐਕਸ ਕੌਂਸਲਰ ਨੇ ਪ੍ਰਾਨ ਭਾਟੀਆ ਜੀ, ਉਹਨਾਂ ਨੇ ਮਤਾ ਪਾ ਕੇ ਗਵਰਨਰ ਸਾਹਿਬ ਨੂੰ ਮਤਾ ਭੇਜਿਆ ਸੀ ਅਤੇ ਉਹ ਪਾਸ ਹੋਇਆ ਸੀ। ਉਹਦੀ ਹੁਣ ਕਾਪੀ ਕਢਾ ਰਹੇ ਹਾਂ। ਪਰਸੋਂ ਤੀਹ ਤਰੀਕ ਦੀ ਤਰੀਕ ਹੈ ਅਤੇ ਉਮੀਦ ਕਰਦੇ ਹਾਂ ਕਿ ਮਾਨਯੋਗ ਹਾਈ ਕੋਰਟ ਜਿਹੜੇ ਉਹਨਾਂ ਨੇ ਹੁਕਮ ਕੀਤੇ ਆ ਅਤੇ ਉਹਨਾਂ ਨੂੰ ਜਿਹੜੀ ਅਪੀਲ ਆ ਉਹ ਦਿਖਾਵਾਂਗੇ ਅਤੇ ਮੈਨੂੰ ਉਮੀਦ ਹੈ ਕਿ ਇਹ ਜਿਹੜੀ ਸੀਲ ਲੱਗੀ ਆ ਦੁਕਾਨਾਂ ਉਹ ਖੁੱਲ੍ਹ ਖੁੱਲ੍ਹ ਜਾਣਗੀਆਂ।
ਇਹ ਲੱਗਦਾ ਮੇਅਰ ਸਾਹਿਬ ਨੇ ਕੀ ਭਰੋਸਾ ਦਵਾਇਆ ਹੁਣ?
ਸੀਨੀਅਰ ਡਿਪਟੀ ਮੇਅਰ ਜੀ ਨੇ ਇਹੀ ਭਰੋਸਾ ਦਵਾਇਆ। ਅੱਜ ਸਵੇਰੇ ਵੀ ਸਾਰੇ ਜਿਹੜੇ ਚੌਂਹਠ ਦੁਕਾਨਦਾਰ ਹੈ ਅੱਜ ਸੀਨੀਅਰ ਡਿਪਟੀ ਮੇਅਰ ਸਾਹਿਬ ਨੂੰ ਮਿਲੇ ਸੀ ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਸੀ ਕਿ ਜੋ ਮਾਨਯੋਗ ਹਾਈ ਕੋਰਟ ਦੇ ਹੁਕਮਾਂ ਦੀ ਪਾਲਣਾ ਵੀ ਅਸੀਂ ਬਖੂਬੀ ਕਰਨੀ ਆ ਔਰ ਉਸ ਦੇ ਨਾਲ ਨਾਲ ਉਸ ਦੇ ਪੈਰਲਲ ਜਿਹੜੀ ਤੁਸੀਂ ਆਪਣੀ ਕਾਰਵਾਈ ਆ ਉਹ ਮਾਨਯੋਗ ਅਦਾਲਤ ਦੇ ਅੱਗੇ ਪੇਸ਼ ਕਰਨ ਦੀ ਜਿਹੜੀ ਜਵਾਬ ਹੈ ਉਹ ਵੀ ਤਿਆਰ ਕਰਨ ਦੀ ਇਹਨਾਂ ਨੂੰ ਗੱਲ ਕੀਤੀ ਹੈ, ਕਿਉਂਕਿ ਇਹ ਜਿਹੜੀ ਟੈਕਸ ਹੈ ਉਹ ਕਮਰਸ਼ੀਅਲ ਭਰ ਰਹੇ ਆ, ਕੋਈ ਰੈਜ਼ੀਡੈਂਸ਼ੀਅਲ ਨਹੀਂ ਭਰ ਰਹੇ। ਚਾਹੇ ਉਹ ਵਾਟਰ ਸੀਵਰੇਜ ਹੋਵੇ, ਚਾਹੇ ਉਹ ਪ੍ਰੋਪਰਟੀ ਟੈਕਸ ਹੋਵੇ, ਕੁਛ ਵੀ ਆ, ਉਹ ਕਮਰਸ਼ੀਅਲ ਭਰ ਰਹੇ ਆ। ਸੋ ਇਸ ਕਰਕੇ ਇਹਨਾਂ ਨੂੰ ਇਹੀ ਵਿਸ਼ਵਾਸ ਦਵਾਇਆ ਕਿ ਮਾਨਯੋਗ ਹਾਈ ਕੋਰਟ ਦੇ ਜਿਹੜੇ ਹੁਕਮਾਂ ਦੀ ਆ ਉਹ ਵੀ ਪਾਲਣਾ ਕਰਨੀ ਆ, ਉਹਦੇ ਨਾਲ ਨਾਲ ਜਿਹੜਾ ਤੁਹਾਡਾ ਰੋਜ਼ਗਾਰ ਹੈ ਉਹ ਵੀ ਬੰਦ ਨਹੀਂ ਹੋਣ ਦੇਣਾ।
ਸਰ, ਇਹ ਕੀ ਮਾਮਲਾ ਕੀ ਹੋਇਆ ਜੀ? ਦੇਖੋ ਜਿੱਦਾਂ
ਮਾਲਕਾ, ਇਹ ਕੋਰਟ ਚੱਲਦਾ ਪਿਆ ਜੀ ਕੇਸ, ਉਹੀ ਚੱਕਰ ਹੈਗਾ। ਕੋਰਟ ਦੇ ਚੱਕਰ ਵਿੱਚ ਹੈਗਾ, ਸੋ ਦੁਕਾਨਾਂ ਸੀਲ ਹੋ ਗਈਆਂ ਇਹ।
ਦੁਕਾਨਾਂ ਦੀ ਕੋਰਟ ਕੋਰਟ ਦਾ ਕੇਸ ਸੀ?
ਕੋਰਟ ਕੇਸ ਚੱਲ ਰਿਹਾ ਦੋ ਦੁਕਾਨਾਂ ਦਾ, ਉਹਦੇ ਚੱਕਰ ਸਾਰੀਆਂ ਦੁਕਾਨਾਂ ਸੀਲ ਕਰਤੀਆਂ ਇਹਨਾਂ ਨੇ।
ਨਾ ਨਹੀਂ ਮਨਾ। ਅੱਛਾ, ਕਿੰਨੇ ਸਾਲ ਹੋ ਗਏ ਇਹ ਦੁਕਾਨਾਂ ਨੂੰ ਤੁਹਾਡੇ ਕੋਲ?
ਦੁਕਾਨਾਂ ਹੋ ਗਏ ਉਹਨੇ ਚਾਲੀ ਚਾਲੀ ਪੰਜਾਹ ਪੰਜਾਹ ਸਾਲ ਹੋ ਗਏ ਆ।
ਅੱਛਾ, ਇਹ ਕਮੇਟੀ ਦੀ ਜਗ੍ਹਾ ਸੀ? ਕਮੇਟੀ ਕਮੇਟੀ ਨਗਰ ਨਿਗਮ ਨੇ ਦੁਕਾਨਾਂ ਦਿੱਤੀਆਂ ਤੁਹਾਨੂੰ?
ਇਹ ਕਮਰਸ਼ੀਅਲ ਤੇ ਰੈਜ਼ੀਡੈਂਸ ਦਾ ਪੰਗਾ ਪਿਆ ਹੈ। ਇਹ ਏਰੀਆ ਕਾਰਪੋਰੇਸ਼ਨ ਕਹਿ ਰਹੀ ਹੈ ਵੀ ਇਹ ਏਰੀਆ ਜਿਹੜਾ ਹੈਗਾ ਰੈਜ਼ੀਡੈਂਸ਼ੀਅਲ ਹੈ ਤੇ ਕਮਰਸ਼ੀਅਲ ਇਹਨਾਂ ਨੇ ਦੁਕਾਨਾਂ ਇਸ ਕਰਕੇ ਸੀਲ ਕਰਤੀਆਂ।
ਅੱਛਾ, ਹੁਣ ਕੀ ਮੰਗ ਕਰਦੇ ਹੋ ਸਰਕਾਰ ਤੋਂ, ਕੀ ਹੋਣਾ ਚਾਹੀਦਾ ਹੁਣ?
ਮੰਗ ਇਹੀ ਹੈ ਜੀ, ਚਾਲੀ ਪੰਜਾਹ ਪੰਜਾਹ ਸਾਲ ਦੇ ਬੈਠੇ, ਸਾਰੇ ਕਾਗਜ਼ ਆ, ਪ੍ਰਾਪਰਟੀ ਭਰੀ ਹੈ, ਸਾਰੇ ਟੈਕਸ ਭਰੇ ਨੇ, ਦੁਕਾਨਾਂ ਸੀਲ ਖੁਲਾਓ।
ਕਿੰਨੀ ਦੁਕਾਨਾਂ ਨੂੰ ਸੀਲ ਕਰਕੇ ਗਏ?
ਅਸੀਂ ਤਾਂ ਤਿੰਨ
पहले मेरी दो दुकानें सील हुई, आज मेरी सारी रो, सारा रोजगार सील हो गया।
ਚਾਰ ਉਹ ਆਪਣੀ ਚਾਰ ਦੁਕਾਨਾਂ ਸੀਲ ਹੋਈਆਂ, ਬਾਕੀ ਉਹ ਤੋਂ ਫਿਰ ਮੇਅਰ ਸਾਹਿਬ ਆ ਗਏ ਸੀ, ਅਜੇ ਹੋਈਆਂ ਨਹੀਂ।
हाँ,
ਬਾਕੀ ਦੇਖੋ ਕੀ ਨਿਬੜਦਾ ਅਜੇ।
काम कर रहे हैं, बचपन से चालीस साल से काम कर रहे हैं, आज दुकानें सील हो गई, हमारा रोटी रोटी रोजगार कौन देगा?
ਅੱਛਾ,
कोई देने वाला है? अब बताओ, दुकानें हमारी सील हो गई, हम पर कहाँ जाएंगे?
सील हो गई, मेरी दुकानें सील हो गई।
ਦੁਕਾਨ ਸੀਲ ਹੋ ਗਈ, क्या काम कर?
दुकान सील हो गई, ये हमारी दुकान है सरदार जी की, और सील हो गई। चालीस साल से यहाँ काम कर रहे हैं रोटी रोजगार लिए अपना।
चालीस साल से।
हाँ, बीवी बच्चे सब परिवार है, बचपन से कर रहे हैं, यही सब हुआ है और सब हमारा काम बिगड़ बिगड़ गया।
हाँ।
रोटी रोजगार कहाँ जाएंगे बताओ? हम लोग फुटपाथ पे आ गए।